ਬਾਪਾ ਕਰੋ ਵਾਪਸ ਕਰੋ ਭਗਵਾਨ ਤੁਮਾਰ ਜੀ ਤੁਮਾਰ ਜੀ ਮਰਦਾ ਇੱਕ ਮਿੰਟ ਬਕਰਦਾ ਮਰਦਾ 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 ਪੁਲਿਸ ਕੈਮਰਾ ਲੈ ਕੇ ਟਰੈਕਟਰ ਮਾਰਛਟੇ ਜਾਂਦਾ ਕੀ ਕਰ ਰਿਹਾ ਆਪ ਸਪੱਸ਼ਟ ਹੈਗਾ ਪੂਰੇ ਪੰਜਾਬ ਦੇ ਵਿੱਚ ਕਿ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਦੇ ਬੋਲ ਗਿਆ ਚੜ ਕੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਖੋਹ ਰਹੀ ਹੈ ਔਰ ਉਹ ਬਿਨ ਮੌਜੂਦੇ ਤੋਂ ਬਿਨ ਦੱਸਿਆ ਉਹਨਾਂ ਨਾਲ ਧੱਕਾ ਕਰ ਰਹੀ ਹੈ ਜਿਸ ਕਰਕੇ ਅੱਜ ਕਿਸਾਨ ਜਿਹੜਾ ਮਜਬੂਰ ਹੋ ਕੇ ਭਗਵੰਤ ਮਾਨ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮੱਤ ਭਲੇਖੇ ਚ ਰਹਿੰਦਾ ਅਸੀਂ ਜਿਹੜੇ 1 ਇੰਚ ਵੀ ਜ਼ਮੀਨ ਦਾ ਆਪਣਾ ਜਿਹੜਾ ਉਹ ਅਕਵਾਦ ਨਹੀਂ ਹੋਣ ਦਿਆਂਗੇ ਭਾਵੇਂ ਸਾਡੀਆਂ ਜਾਨਾਂ ਚਲੇ ਜਾਣ ਸਾਡੇ ਪਰਿਵਾਰ ਖਤਮ ਹੋ ਜਾਣਗੇ ਕਿਉਂਕਿ ਸਾਡੀ ਰੋਜ਼ੀ ਰੋਟੀ ਸਾਰਾ ਜਿਹੜਾ ਧਰੋਂ ਬੁਲਾ ਰਿਹਾ ਹੈ ਇਹਨਾਂ ਜ਼ਮੀਨਾਂ ਤੇ ਹੈਗਾ ਇਸ ਕਰਕੇ ਅੱਜ ਜਿਹੜੀ ਪੰਜਾਬ ਦੇ ਜਿਹੜੇ ਪ੍ਰਭਾਵਿਤ ਲੋਕ ਪਠਾਨਕੋਟ ਦੇ ਵਿੱਚ ਉਹ ਸਾਰੇ ਲੋਕੀ ਅੱਜ ਆਪਣੇ ਟਰੈਕਟਰ ਲੈ ਕੇ ਇੱਥੇ ਮਾਰਚ ਕਰ ਰਹੇ ਨੇ ਤੇ ਭਗਵੰਤ ਮਾਨ ਨੂੰ ਸਨੇਹ ਸੰਦੇਸ਼ਾ ਭੇਜ ਰਹੇ ਨੇ ਸਰ ਕਿੰਨੀ ਏਕੜ ਜ਼ਮੀਨ ਜਿਹੜੀ ਪਠਾਨਕੋਟ ਦੇ ਵਿੱਚ ਰਿਕੁਆਇਰ ਕੀਤੀ ਗਈ ਹੈ ਪੂਰੇ ਪੰਜਾਬ ਦੀ ਜਿਹੜੀ ਹੈ ਉਹ 6500 6500 ਏਕੜ ਜ਼ਮੀਨ ਹੈ ਜਿਹਦੇ ਵਿੱਚੋਂ ਪਠਾਨਕੋਟ ਦੀ 1000 ਏਕੜ ਜਿਹੜੀ ਉਪਜਾਊ ਜ਼ਮੀਨ ਹੈ ਸ਼ਹਿਰ ਦੇ ਕਸਬਿਆਂ ਦੇ ਨਾਲ ਲੱਗਦੀ ਹੈ ਉਹ ਐਕਵਾਇਰ ਕੀਤੀ ਜਾ ਰਹੀ ਹੈ ਜਿਹੜੇ ਕਿ ਸਰਾ ਸਰ ਕਿਸਾਨਾਂ ਦੇ ਨਾਲ ਧੱਕਾ ਹੈਗਾ ਕਿਉਂਕਿ ਇਥੇ ਪਹਿਲਾਂ ਹੀ ਬਹੁਤ ਕਲੌਣੀਆਂ ਜਿਹੜੀਆਂ ਨਾ ਅਨ ਛੱਤੀਆਂ ਅਨ ਬਣਾਈਆਂ ਪਈਆਂ ਨੇ ਔਰ ਉਹ ਆਪਣਾ ਇੰਡਸਟਰੀ ਏਰੀਆ ਜਿਹੜਾ ਉਹ ਅੱਜ ਤੱਕ ਨਹੀਂ ਬਣਿਆ ਜਿਹੜਾ ਕਿ 25 30 ਸਾਲ ਤੋਂ ਜਿਹੜਾ ਉਹਨੂੰ ਐਕਵਾਇਰ ਕੀਤਾ ਗਿਆ ਡੈਮ ਸਾਰਾ ਖਾਲੀ ਪਿਆ ਸਾਰੀਆਂ ਜ਼ਮੀਨਾਂ ਖਾਲੀ ਪਈਆਂ ਪਰ ਕਿਸਾਨ ਦੀ ਜਿਹੜੀ ਜ਼ਮੀਨ ਕੌਣ ਦਾ ਜਿਹੜਾ ਤੇ ਇਹਨਾਂ ਨੇ ਸਮਝਿਆ ਉਹਦੇ ਤਹਿਤ ਦੇ ਵਿੱਚ ਇਹ ਜ਼ਮੀਨਾਂ ਤੋਂ ਜ਼ਮੀਨਾਂ ਕਿਸਾਨਾਂ ਤੋਂ ਕੌਣ ਚਾਹੁੰਦੇ ਨੇ ਚਾਹੇ ਕਿਸੇ ਵੀ ਟੰਗ ਨਾਲੋਂ ਕਿਉਂਕਿ ਇਹਨਾਂ ਦੀ ਜਿਹੜੀ ਜਾਰੀ ਹੈ ਉਹ ਵੱਡੇ ਲੈਨਰ ਆਪਣਾ ਮਲਟੀਨੇਸ਼ਨਲ ਕੰਪਨੀਆ ਕਾਰਪੋਰੇਸ਼ਨਾਂ ਨਾਲ ਹੈਗੀ ਹੈ ਇਸ ਕਰਕੇ ਇਹ ਜਿਹੜੀ ਜਮੀਨਾਂ ਆਸੀਂ ਆਪਣੀ ਰੋਜ਼ੀ ਰੋਟੀ ਜਿਹੜੀ ਆ ਉਹ ਕੋਣ ਨਹੀਂ ਦੇਵਾਂਗੇ ਭਾਵੇਂ ਸਾਡੀ ਪ੍ਰਬੰਧਕ ਕੀ ਰੋਡ ਮੈਪ ਰਹੇਗਾ ਟਰੈਕਟਰ ਮਾਰਚ ਤੱਕ ਕੀ ਰੋਟ ਰਹਿਗਾ ਟਰੈਕਟਰ ਮਾਰਚ ਆਸੀਂ ਇੱਥੋਂ ਆਜ ਮਲਕਪੁਰ ਚੌਂਕ ਤੋਂ ਚੱਲ ਕੇ ਆਪਣੇ ਮਲਕਪੁਰ ਭਜੂਰਾ ਤੇ 4 ਨੰਬਰ ਤੋਂ ਜਿਹੜਾ ਆਸੀਂ ਚੌਂਕ ਵਾਲੇ ਖੂਨ ਜਾਵਾਂਗੇ ਜਿਹੜਾ ਏਰੀਆ ਉਹਨਾਂ ਨੇ ਜਹੇਲੀ ਮੈਰਾ ਤੇ ਆਪਣਾ ਨਿਹਾਉ ਪਰੋਣਾ ਨੇ ਇੱਕ ਵਾਰ ਕੀਤਾ ਉਹ ਤੋਂ ਨਿਕਲ ਕੇ ਸਿੱਧੇ ਅਸੀਂ ਜਾਵਾਂਗੇ ਮਨਵਾਲ ਕਿਆਰੀ ਤੇ ਬੰਗੋਲੀ ਜਿਹੜਾ ਉਹਨਾਂ ਨੇ ਅਖਵਾੜ ਕੀਤਾ ਉਹਦੇ ਬਾਅਦ ਸਿੰਬਲ ਚੌਂਗ ਤੋਂ ਅਸੀਂ ਸਿੱਧੇ ਈਸੀ ਦਫ਼ਤਰ ਆ ਕੇ ਜਿਹੜੀ ਸਮਾਸਤ ਕਰਾਂਗੇ ਮੈਂ ਕੇਵਲ ਕਾਇਆ ਪੁੱਲ ਹਿੰਦ ਕਿਸਾਨ ਸਭਾ ਦਾ ਪ੍ਰਧਾਨ ਆਪਣਾ ਪੱਖ ਪੇਸ਼ ਕਰਦਾ ਕਿ ਜਿਹੜੀ ਲੈਂਡ ਪੂਲਿੰਗ ਨੀਤੀ ਮਾਨ ਸਰਕਾਰ ਲੈ ਕੇ ਆਈ ਆ ਇਹ ਲੋਕ ਵਿਰੋਧੀ ਆ ਇਹ ਕਿਸਾਨ ਵਿਰੋਧੀ ਆ ਇਹ ਆਮ ਲੋਕਾਂ ਦੇ ਵਿਰੋਧ ਵਿੱਚ ਜਾਂਦੀ ਆ ਇਸ ਲਈ ਅਸੀਂ ਇਹਦਾ ਵਿਰੋਧ ਕਰਾਂਗੇ ਇਹਨੂੰ ਰੱਦ ਨਹੀਂ ਹੋਣ ਦੇਵਾਂਗੇ ਇਹ ਪਹਿਲੀ ਵਾਰ ਹੋਇਆ ਕਿ ਜ਼ਮੀਨ ਐਕਵਾਇਰ ਕਰਨ ਲੱਗੇ ਨੇ ਬਿਨਾਂ ਮੁਆਵਜ਼ਾ ਦਿੱਤੇ ਆ ਪਲਾਟਾਂ ਦਾ ਲਾਲਚ ਦੇਂਦੇ ਨੇ ਕਿਲਾ ਥਾਂ ਦਾ ਲੈ ਕੇ 6 ਕਨਾਲਾ ਜ਼ਬਤ ਕਰ ਲੈਣੀਆਂ 2 ਕਿਲ 2 ਕਨਾਲਾਂ ਵਿੱਚੋਂ ਦੇਣੀਆਂ ਨੇ ਔਰ ਉਹ ਡਿਵੈਲਪਮੈਂਟ ਹੋਣ ਤੇ ਉਹਦਾ ਮੁੱਲ ਪਵੇਗਾ ਡਿਵੈਲਪ ਹੋਣ ਦਾ ਅਰਥ ਇਹ ਆ ਸਾਡੇ ਲਾਗੇ ਤੇ ਝੇਲੀ ਇੰਡਸਟਰੀਅਲ ਹੱਬ ਬਣੀ ਸੀ ਅਜੇ ਤੱਕ 35% ਉਹ ਆਬਾਦ ਹੋਈ ਆ ਜੇ ਉਹ ਜੇ ਸਾ ਕਿਹਦਾ ਪਲਾਟ ਹੋਏਗਾ ਤੇ ਉਹਦਾ ਕਾਉਂਟੀ ਮੂਲ ਨਹੀਂ ਪੈਣਾ ਕਿਉਂਕਿ ਇਹ ਕਲੋਨੀਆਂ ਆਬਾਦ ਹੀ ਨਹੀਂ ਹੋਣੀਆਂ ਜਿਹੜੀਆਂ ਕਲੋਨੀਆਂ ਅੱਗੇ ਆਬਾਦ ਹੋਈਆਂ ਨੇ ਉਹਨਾਂ ਦੇ ਪਲਾਟਾਂ ਦੇ ਲੋਕ ਅਜੇ ਲੱਭਦੇ ਫਿਰਦੇ ਨੇ 20-20 ਸਾਲ ਹੋ ਗਏ ਨੇ ਕਲੋਨੀਆਂ ਆਬਾਦ ਨਹੀਂ ਹੁੰਜਾ ਇਹ ਲੋਕ 20 ਸਾਲਾਂ ਬਾਅਦ ਕੀ ਲੱਭਣਗੇ ਜਦੋਂ ਇਹਨਾਂ ਸੜਕਾਂ ਬਣਾਉਂਦੀਆਂ ਲਾਈਟਾਂ ਲਾਉਂਦੀਆਂ ਇਹਨਾਂ ਆਖਣਾ ਕਲੋਨੀਆਂ ਡਿਵੈਲਪ ਹੋ ਗਈਆਂ ਹੁਣ ਤੁਹਾਨੂੰ ਪਲਾਟ ਜਿਹੜੇ ਮੇਲੇ ਨੇ ਉਹ ਤੁਹਾਡੇ ਨੇ ਹੋਰ ਕੁਝ ਨਹੀਂ ਤੇ ਉਹਨਾਂ ਪਲਾਟਾਂ ਦਾ ਉਦੋਂ ਕਾਉਂਟੀ ਮੁੱਲ ਨਹੀਂ ਹੋਣਾ ਅਸੀਂ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਜਿਹੜਾ ਨਹੀਂ ਹੋਣ ਦੇਾਂਗੇ ਇਸ ਨੀਤੀ ਨੂੰ ਰੱਦ ਕਰਾ ਕੇ ਛੱਡਾਂਗੇ ਧੰਨਵਾਦ ਜਿੱਨੇ ਇੱਕਰ ਜ਼ਮੀਨ ਜਿਹੜੀ ਪਠਾਨਪੁਰ ਦੇ ਵਿੱਚ ਰਿਕੁਆਇਰ ਕੀਤੀ ਗਈ ਹੈ ਟੋਟਲ 11 ਪਿੰਡ ਨੇ ਮਲਕਪੁਰ ਤੋਂ ਲੈ ਕੇ ਅਸਲਾਮਪੁਰ ਇਟੀ ਭਜੂਰਾ ਅ ਹਾਂਜੀ ਤੇ ਇਹ ਮੈਰੇ ਤੋਂ ਗਾੜੀ ਸਿੱਧੀ ਚ ਜਿਹਲੇਵਲ ਨੂੰ ਹੋ ਕੇ ਇਹ ਮਨਵਾਲ ਤੱਕ ਚੱਲ ਜਾਂਦੀ ਆ ਟੋਟਲ 1000 ਕਿਲਾ ਜਿਹੜਾ ਸਾਡੇ ਜ਼ਿਲ੍ਹੇ ਦਾ ਅਖਵਾਇਰ ਕੀਤਾ ਜਾਵੇ। ਸੰਯੁਕਤ ਮੋਰਸ਼ੀਏ ਪੰਜਾਬ ਦੀ ਮੀਟਿੰਗ ਹੋਣੀ ਆ। ਉਹਦੇ ਚ ਜਿਹੜਾ ਵੀ ਐਕਸ਼ਨ ਲੀਕਿਆ ਜਾਵੇਗਾ ਉਸ ਐਕਸ਼ਨ ਨੂੰ ਅਸੀਂ ਕਾਮਯਾਬ ਕਰਾਂਗੇ ਔਰ ਇਹ ਤੋਂ ਬਾਅਦ ਪੱਕੀ ਆ ਗਾਰੰਟੀ ਆ ਸਾਡਾ ਵਚਨ ਆ ਕਿ ਇਸ ਨੀਤੀ ਨੂੰ ਹਰ ਹਾਲਤ ਵਿੱਚ ਰੱਦ ਕਰਾ ਕੇ ਛੱਡਾਂਗੇ।